ਦਿਓ ਯਾਰ।
ਦੋ ਮਿੰਟ।
ਅੱਛਾ ਕਿੱਥੇ
ਜੇ ਅਸੀਂ ਲਾਗੇ ਆਈਏ ਤੇ ਸਾਨੂੰ ਤਾਂ ਕਹਿੰਦੇ ਇੱਥੋਂ ਭੱਜੋ।
ਉਹ ਤੂੰ ਖੜ ਜਾ ਭਰਾ, ਜੇ ਤੂੰ ਖੜਨਾ ਖੜ ਜਾ, ਅਸੀਂ ਤਾਂ ਉਹਦੀ ਫੋਟੋ ਭੇਜਣੀ ਹੈ ਜਿਹੜੇ ਨੁਕਸਾਨ ਕੀਤਾ।
ਨਹੀਂ, ਉਹ ਬੰਦੇ
ਹੋਰ ਹੋਰ ਉਹ ਤਾਂ ਉਹਦੀ ਫੋਟੋ ਭੇਜਣੀ ਆ ਉੱਪਰ ਅਫਸਰਾਂ।
ਜਿਨ੍ਹਾਂ ਨੇ ਗੋਲੀਆਂ ਚਲਾ ਰਾਤ ਨੂੰ ਸਾਨੂੰ ਇੱਥੇ ਮਾਰ ਜਾਣਾ ਆ ਕੇ ਫੇਰ। ਮਾਰ ਜਾਣ, ਉਹ ਅਵਾਰਾ ਕਰਦੇ ਆ। ਇਹ ਇੱਕ ਨਾ ਖੁਦ ਸਾਰੇ ਦੀ ਜਨਾਨੀਆਂ ਨੂੰ ਜਿਹੜੇ ਪਰੇਸ਼ਾਨ ਕਰੇ ਵੀ ਠੋਕੇ ਚਲਾਏ।
ਆ ਤੁਹਾਡਾ ਮੋਬਾਈਲ ਨਾ
ਮਾਤਾ, ਕੀ ਹੋਇਆ ਸੀ ਇੱਥੇ?
ਉਹ ਇੱਥੇ ਸਾਨੂੰ ਆ ਕੇ ਧਮਕੀਆਂ ਦੇਈ ਜਾਂਦੇ ਜਿਨ੍ਹਾਂ ਨੇ ਕੱਲ ਗੋਲੀ ਚਲਾਈ ਹੈ।
ਅੱਛਾ ਜੀ।
ਜਵਾਕਾਂ ਨੂੰ ਡਰਾਈ ਜਾਂਦੇ ਆ ਕੇ, ਸਾਨੂੰ ਡਰਾਈ ਜਾਂਦੇ ਆ, ਪੱਟ ਕੇ ਚੱਲ ਗਏ ਆ। ਜੇ ਅਸੀਂ ਇੱਥੇ ਆਏ ਆ ਤਾਂ ਤਾਂ ਉਹ ਗਏ ਆ।
ਅੱਛਾ ਜੀ।
ਨਹੀਂ, ਤੁਸੀਂ ਇੱਥੇ ਕੀ ਕਰਨ ਆਏ ਸੀਗੇ?
ਅਸੀਂ ਦੇਖਣ ਆਏ ਆ ਵੀ ਬਾਹਰ ਕੌਣ ਆਇਆ।
ਅੱਛਾ, ਇੱਥੇ ਮਤਲਬ ਕੋਈ ਹੰਗਾਮਾ ਹੋਇਆ ਸੀ?
ਹਾਂ। ਹਾਂ।
ਕਿਹਦੇ ਵੱਲੋਂ?
ਉਹਨਾਂ ਵੱਲੋਂ ਹੀ।
ਕੀ ਕੀਤਾ ਕੀ ਕੀਤਾ ਹੁਣ ਅੱਜ ਕੀ ਕੀਤਾ ਗਿਆ?
ਹੁਣ ਆਹ ਦੇਖ, ਪੱਟ ਕੇ ਚੱਲ ਗਏ, ਜੇਸੀਬੀ ਸਾਡੀ ਲੈ ਗਏ।
ਅੱਛਾ, ਤੁਹਾਡੀ ਜੇਸੀਬੀ ਲੈ ਗਏ?
ਨਹੀਂ, ਕਿਸੇ ਦੀ ਦੀ ਸੀ, ਇੱਥੇ ਲਾਈ ਹੋਈ ਹੈ।
ਅੱਛਾ ਜੀ।
ਉਹਨੂੰ ਲੈ ਗਏ ਧੱਕੇ ਨਾਲ ਹੀ।
ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਅੰਦਰ ਰਹਿੰਦੇ ਆ।
ਇਹਦੇ ਅੰਦਰ ਰਹਿੰਦੇ ਹੋ?
ਹਾਂਜੀ।
ਅੱਛਾ, ਕਿਰਾਏ ਤੇ ਰਹਿੰਦੇ ਹੋ?
ਨਹੀਂ, ਆਪਣਾ ਮਕਾਨ ਹੈ ਭਾਜੀ।
ਅੱਛਾ ਜੀ, ਆਪਣਾ ਤੁਹਾਡਾ ਜੀ। ਅੱਛਾ।
ਆਪਣਾ। ਸਾਨੂੰ ਇੱਥੇ ਪਰੇਸ਼ਾਨ ਕਰੀ ਜਾਂਦੇ ਆ। ਜੇ ਅਸੀਂ ਦੁਕਾਨ ਖੋਲੀ, ਉੱਥੇ ਚੱਲ ਜਾਂਦੇ ਆ।
ਹੂੰ ਤੇ ਹੋਇਆ ਕੀ ਹੈ?
ਸਾਨੂੰ ਕੰਮ ਵੀ ਨਹੀਂ ਕਰਨ ਦਿੰਦੇ ਇੱਥੇ।
ਹੋਇਆ ਕੀ ਸੀਗਾ ਅਸਲ 'ਚ?
ਗੋਲੀਆਂ ਚਲਾਈਆਂ ਉਹਨਾਂ ਨੇ ਨਾਲੇ।
ਕਦੋਂ?
ਪਰਸੋਂ।
ਪਰਸੋਂ ਚਲਾਈਆਂ ਸੀ?
ਹਾਂ, ਇੱਕ ਵਜੇ।
ਅੱਛਾ, ਤੇ ਅੱਜ ਕੋਈ ਇਦਾਂ ਦੀ ਇਦਾਂ ਦਾ ਮੈਟਰ ਹੋਇਆ ਅੱਜ? ਅੱਜ ਕੋਈ- ਅੱਛਾ,
ਕੱਲ ਵੀ ਬੰਦਾ ਸਾਡੇ ਲੈ ਕੇ ਫੜ ਕੇ। ਅੱਜ ਵੀ ਲੈ ਗਏ ਬੰਦੇ ਫੜ ਕੇ।
ਅੱਛਾ ਜੀ।
ਆ ਨਾਲੇ ਆ ਪੱਟ ਕੇ ਗਏ, ਦੇਖੋ ਹੁਣੇ ਹੁਣ ਗਏ ਪੱਟ ਕੇ ਜੇ।
ਅੱਛਾ, ਇਹ ਕਿਸ ਚੀਜ਼ ਤੋਂ ਫਟਿਆ ਵਾ?
ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ, ਸਾਨੂੰ ਕੀ ਪਤਾ ਕਿਉਂ ਪਟਿਆ।
ਸੀਸੀਟੀਵੀ ਕੈਮਰਾ ਲੱਗਿਆ ਹੋਇਆ ਉਹਦੇ ਵਿੱਚ?
ਹਾਂ।
ਆਇਆ ਆਇਆ ਉਹਦੇ ਵਿੱਚ?
ਹਾਂ, ਦੇਖੋ ਇਹਦੇ ਵਿੱਚ।
ਅੱਛਾ, ਤੁਸੀਂ ਸਾਰੇ ਜਣੇ ਇੱਥੇ ਹੀ ਰਹਿੰਦੇ ਹੋ?
ਹੈਂ?
ਕੰਪਲੇਂਟ ਕਿੱਦਾਂ ਕੀਤੀ? ਕੰਪਲੇਂਟ ਕੀਤੀ ਥਾਣੇ? ਪੁਲਿਸ ਆਈ ਮੌਕੇ ਤੇ ਜਿਹੜੀ?
ਸੁਣਦਾ ਹੀ ਨਹੀਂ ਵੀ ਕੋਈ। ਹੁਣ ਆਈ ਹੈ।
ਅੱਛਾ।
ਹੁਣ ਆਇਆ ਹੈ। ਹੁਣ ਆਏ ਹੈ ਭਾਈ ਜੀ।
ਅੱਛਾ, ਇਨਵੈਸਟੀਗੇਸ਼ਨ ਕਰ ਰਹੀ ਹੈ?
ਹਾਂਜੀ।
ਅੱਛਾ, ਠੀਕ ਹੈ ਜੀ।
ਹੁਣ ਆਏ ਹੈ।
ਕੀ ਨਾਮ ਹੈ ਜੀ ਤੁਹਾਡਾ?
ਰਾਣੋ।
ਅੱਛਾ, ਕਿੱਥੇ ਰਹਿੰਦੇ ਹੋ ਜੀ?
ਇੱਥੇ ਹੀ ਰਹਿੰਦੇ ਆ ਭੋਲਾ।
ਅੱਛਾ, ਕੀ ਹੋਇਆ ਸੀਗਾ?
ਇੱਥੇ ਜੇਸੀਬੀ ਵਾਲੇ ਆਏ, ਉਹਨਾਂ ਨੇ ਉਹ- ਇਹਨਾਂ ਨੇ ਆ ਪੱਟਿਆ ਆ ਕੇ ਸਾਨੂੰ ਧਮਕਾ ਕੇ ਤੇ ਸਾਰੇ ਹੀ।
ਅੱਛਾ ਜੀ।
ਸਾਨ ਅਸੀਂ ਇੱਥੇ ਖੜੇ ਹੋਏ ਆ, ਪੁਲਿਸ ਵਾਲੇ ਨੇ ਕਿਹਾ ਵੀ ਚਲੋ ਇੱਥੋਂ।
ਇਹ ਕਦੋਂ ਦਾ ਮੈਟਰ ਹੈ ਇਹ? ਹੁਣ ਹੁਣ ਕਿੰਨੀ ਟਾਈਮ ਪਹਿਲਾਂ ਆਏ ਸੀ? ਅੱਧਾ ਘੰਟਾ ਹੋ ਗਿਆ। ਅੱਛਾ, ਤੇ ਮਤਲਬ ਇਹ ਸਿਰਫ ਆਹੀ ਚੀਜ਼ ਫਾੜਿਆ ਵਾ ਜਾਂ ਹੋਰ ਵੀ ਕੋਈ ਨੁਕਸਾਨ ਵਗੈਰਾ ਕੀਤਾ?
ਨਹੀਂ, ਇਹੋ ਕੀਤਾ।
ਕਿੰਨੇ ਕੁ ਬੰਦੇ ਆਏ ਸੀਗੇ, ਕੁਝ ਪਤਾ ਲੱਗਿਆ ਸੀ?
ਨਹੀਂ, ਸਾਨੂੰ ਕੁਝ ਨਹੀਂ ਦੱਸਿਆ ਉਹਨਾਂ। ਅਸੀਂ ਲਾਗੇ ਆਈਏ ਨਾ, ਸਾਨੂੰ ਭਜਾ ਦਿੰਦੇ ਸੀ।
ਅੱਛਾ ਜੀ। ਅੱਛਾ ਜੀ।
ਉਹ ਨਾਲ ਉਹ ਚਲੀ ਗਈ।
ਅੱਛਾ ਜੀ।
ਹਾਂ। ਸਾਨੂੰ ਭਜਾ ਦਿੰਦੇ ਸੀ।
ਠੀਕ ਹੈ। ਠੀਕ ਹੈ।
ਰੁਪਈਆ।
ਨਹੀਂ, ਹੁਣ ਮੌਕੇ ਤੇ ਪੁਲਿਸ ਪਹੁੰਚੀ ਸੀਗੀ, ਕੀ ਕਹਿੰਦੀ ਹੈ ਪੁਲਿਸ?
ਤੇ ਹੁਣ ਮੌਕੇ ਤੇ ਪਹੁੰਚੀ ਹੈ, ਬਾਅਦ ਚਲੇ ਜਾਣਾ ਇਹਨਾਂ ਨੇ ਆਪਣਾ ਕੰਮ ਕਰ।
ਕਿੰਨੇ ਟਾਈਮ ਬਾਅਦ ਪੁਲਿਸ ਮੌਕੇ ਤੇ ਆਈ ਸੀ?
ਹੁਣ ਅੱਧੇ ਘੰਟੇ ਬਾਅਦ ਆਈ ਹੈ।
ਅੱਛਾ, ਅੱਧੇ ਘੰਟੇ ਬਾਅਦ ਆਈ ਹੈ।
ਹਾਂ।
ਤੇ ਉਹ ਕਿੰਨੇ ਕੁ ਬੰਦੇ ਸੀਗੇ ਕਿ ਜੇਸੀਬੀ ਕਿੱਥੇ ਕਰਕੇ ਲਾਈ ਸੀ, ਕੋਈ ਦੇਖਿਆ?
ਆ ਇੱਥੇ ਲਾਈ ਸੀ, ਆਹ ਦੇਖੋ। ਉਹ ਤਾਂ ਬਦਮਾਸ਼ ਹੈ, ਸਾਨੂੰ ਮਾਰ ਦੇਣਗੇ।
ਗੋਲੀਆਂ ਮਾਰ।
ਆਹ ਜੇਸੀਬੀ ਲੱਗੀ ਹੋਈ ਸੀ ਆ ਹੁਣੇ ਹੁਣ।
ਤੇ ਨਹੀਂ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ, ਤੁਸੀਂ ਇੱਥੇ ਜੇਸੀਬੀ ਕਿਉਂ ਲਾਈ ਹੈ?
ਸਾਨੂੰ ਕਹਿੰਦੇ ਅੰਦਰ ਚਲੋ, ਸਿੱਧੇ ਚਲੋ ਕਹਿੰਦੇ।
ਅੱਛਾ। ਪਕ- ਅੱਛਾ, ਉਹੀ ਬੰਦੇ ਸੀਗੇ ਜਿਨ੍ਹਾਂ ਨੇ?
ਹਾਂ, ਨਾ ਨਾ, ਖੁਦ ਪੁਲਿਸ ਵਾਲੇ ਨੇ ਕਿਹਾ ਸਾਨੂੰ।
ਹਾਂ। ਅੱਛਾ, ਪੁਲਿਸ ਵਾਲਿਆਂ ਨੇ ਕਿਹਾ ਇੱਧਰ ਚੱਲੋ।
ਹਾਂ
ਅੱਛਾ ਜੀ, ਪੁਲਿਸ ਵਾਲੇ ਉਹਨਾਂ ਨਾਲ ਆਏ ਸੀਗੇ?
ਹਾਂ, ਦੋ ਜਣੇ ਸੀ ਨਾਲ।
ਅੱਛਾ।
ਹਾਂ,
ਅੱਛਾ, ਉਹ ਵੀ ਨਾਲ ਹੀ ਸੀਗੇ ਇਹਨਾਂ ਦੇ?
ਧਮਕੀਆਂ ਦੇ ਕੇ ਗਏ।
ਨਹੀਂ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਇੱਥੇ ਕੀ ਕਰਦੇ ਹੋ ਤੁਸੀਂ?
ਸਾਨੂੰ ਗੱਲ ਹੀ ਨਹੀਂ ਕਰਨ ਦਿੱਤੀ।
ਅੱਛਾ।
ਹਾਂ, ਸਾਨੂੰ ਕਹਿੰਦੇ ਤੂੰ ਭੱਜੋ।
ਅੱਛਾ, ਠੀਕ ਹੈ ਜੀ।
ਉਹ ਤੇ
ਤਸਵੀਰਾਂ ਲੁਧਿਆਣਾ ਦੇ ਤਾਜਪੁਰ ਰੋਡ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਜੰਮ ਕੇ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ। ਇੱਕ ਔਰਤ ਵੱਲੋਂ ਕੁਝ ਸ਼ਰਾਰਤੀ ਅਨਸਰਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਗਏ। ਦੱਸਿਆ ਗਿਆ ਕਿ ਉਹਨਾਂ ਨੂੰ ਘਰ ਦੇ ਅੰਦਰ ਡੱਕਿਆ ਗਿਆ ਤੇ ਬਾਹਰ ਫਾਇਰਿੰਗ ਕੀਤੀ ਗਈ। ਇਸ ਤੋਂ ਇਲਾਵਾ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸੁਣੋ ਉਸ ਦਾ ਕੀ ਕੁਝ ਮੌਕੇ ਤੇ ਕਹਿਣਾ ਰਿਹਾ।
ਜਿਹੜਾ ਤੁਸੀਂ ਅੱਜ ਇਸ ਤਰੀਕੇ ਅ, ਇਲਜ਼ਾਮ ਲਾਇਆ ਕਿ ਵੀ ਕੁਝ ਅਣਪਛਾਤੇ ਬੰਦੇ।
ਸਾਨੂੰ ਤੇ ਆ ਕੇ ਧਮਕੀਆਂ ਦਿੰਦੇ ਇੱਕ ਨਾਲੇ ਤੇ ਸਾਡੂ ਉਹ ਬਦਮਾਸ਼ ਹੈਗੇ ਜਿਹੜੇ ਦੋਨੋਂ ਬੰਦੇ ਇੱਥੇ ਆਏ ਸੀ, ਗੋਲੀਆਂ ਚਲਾਈਆਂ ਉਹਨਾਂ ਨੇ ਪਰਸੋਂ ਪਹਿਲਾਂ, ਹੁਣ ਤੇ ਇੱਥੇ ਬੱਚਿਆਂ ਨੂੰ ਧਮਕੀਆਂ ਦੇ ਕੇ ਗਏ ਨਾਲੇ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਨਾਲੇ ਤਾਂ ਸਾਨੂੰ ਅਸੀਂ ਆਏ ਆ ਨਾ ਬਾਹਰ ਜਦੋਂ, ਕਹਿੰਦੇ ਅੰਦਰ ਨੂੰ ਚਲੋ।
ਹਾਂਜੀ। ਕਿਹੜੇ ਬੰਦੇ ਸੀਗੇ ਉਹ, ਪਤਾ ਲੱਗਿਆ ਸੀ ਕੁਛ?
ਹਾਂ, ਭਾਮੀਆਂ ਦੇ ਸੀ।
ਅੱਛਾ, ਪਾਮੀਆਂ ਦੇ।
ਹਾਂਜੀ, ਨਾ ਤਾਂ ਨਹੀਂ ਮੈਨੂੰ ਪਤਾ, ਉਹਨਾਂ ਨੂੰ ਬੰਦਿਆਂ ਨੂੰ ਜਾਣਦੇ ਹਾਂ ਅਸੀਂ।
ਨਾ ਪਤਾ ਪਤਾ ਉਹਨਾਂ ਦਾ? ਅੱਛਾ ਜੀ।
ਹਾਂਜੀ, ਦੋ ਬਦਮਾਸ਼ ਸੀ ਨਾਲ ਤੇ ਦੋ ਪੁਲਿਸ ਵਾਲੇ ਸੀ, ਬਾਕੀ ਦੇ ਪੁਲਿਸ ਵਾਲੇ ਬਾਹਰ ਘੁੰਮਦੇ ਸੀ।
ਕਿੰਨੇ ਕੁ ਬੰਦੇ ਸੀਗੇ ਇੱਥੇ ਖੜੇ ਸੀ? ਅੱਛਾ ਜੀ। ਅੱਛਾ ਜੀ, ਬਾਕੀ ਪੁਲਿਸ ਵਾਲੇ ਬਾਹਰ ਘੁੰਮਦੇ ਸੀ।
ਨਹੀਂ ਨਹੀਂ, ਅਹ, ਗੋ- ਅਹ, ਜਿਹੜੀ ਗੋਲੀਆਂ ਜਿਨ੍ਹਾਂ ਨੇ ਚਲਾਈਆਂ ਸੀ ਉਹ ਤੁਹਾਡੇ ਕੋਲ ਆਏ ਅੰਦਰ?
ਹਾਂਜੀ, ਉਹ ਹਾਂਜੀ ਹਾਂਜੀ ਉਹੀ ਦੋਨੋਂ ਬੰਦੇ ਆਏ ਸੀ।
ਕਿਉਂ ਤੁਹਾਡੇ ਕੋਲ ਕਿਉਂ ਆਏ?
ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ।
ਤੁਹਾਨੂੰ ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਨੇ ਇਹ ਕਿਹਾ ਸੀ ਬਾਹਰ ਆਏ ਨਿਕਲ ਕੇ, ਤੇ ਅੰਦਰ ਸਾਨੂੰ ਬੰਦ ਕਰ ਦਿੱਤਾ।
ਹਾਂ, ਤੁਹਾਨੂੰ ਬੰਦ ਕਰੇ ਤੇ ਅੰਦਰ ਵਜ੍ਹਾ ਕੀ ਸੀਗੀ?
ਹਾਂਜੀ ਹਾਂਜੀ, ਹੁਣ ਉਹਨਾਂ ਨੂੰ ਸਾਨੂੰ ਦੱਸਿਆ ਹੀ ਨਹੀਂ, ਅਸੀਂ ਗੱਲ ਹੀ ਨਹੀਂ ਕੀਤੀ, ਗੱਲ ਹੀ ਨਹੀਂ ਕਰ ਦਿੱਤੀ ਉਹਨਾਂ ਨੇ।
ਹੂੰ ਨਹੀਂ, ਤੁਹਾਨੂੰ ਕਿੱਥੇ ਬੰਦ ਕਰਤਾ? ਕਮਰੇ 'ਚ ਬੰਦ ਕਰਤਾ?
ਹਾਂਜੀ ਹਾਂਜੀ, ਉਹ ਗੇਟ ਲਾ ਦਿੱਤਾ ਬਾਹਰੋਂ।
ਤੁਸੀਂ ਕੋਈ ਕੰਪਲੇਂਟ ਵੀ ਕੀਤੀ ਇਹਦੀ?
ਅਜੇ ਕੁਛ ਨਹੀਂ ਕੀਤਾ ਸੀ ਨਾ।
ਤੁਸੀਂ ਕੁਝ ਵੀ ਨਹੀਂ ਕੀਤਾ?
ਨਾ, ਨਹੀਂ, ਹੁਣ ਨਹੀਂ ਦੱਸਿਆ ਜੇ।
ਪੁਲਿਸ ਨੂੰ ਦੱਸਿਆ ਤੁਸੀਂ ਕੁਝ?
ਪੁਲਿਸ ਤੇ ਨਾਲ ਸੀ, ਦੱਸਣਾ ਕੀ ਸੀ।
ਅੱਛਾ, ਪੁਲਿਸ ਉਹਨਾਂ ਨਾਲ ਆਈ ਸੀਗੀ।
ਅੱਛਾ, ਪੁਲਿਸ ਉਹਨਾਂ ਦੇ ਨਾਲ ਆਈ ਸੀ?
ਹਾਂਜੀ, ਐਸ ਐਚ ਓ ਆਇਆ ਸੀ, ਪਤਾ ਨਹੀਂ
ਅੱਛਾ ਜੀ।
ਅੱਛਾ, ਐਸਐਚਓ ਜਦੋਂ ਤੁਹਾਡੀ ਗੱਲ- ਹਾਂ, ਤੁਹਾਡੀ ਗੱਲਬਾਤ ਕੀ ਹੋਈ ਜਦੋਂ ਐਸਐਚਓ ਉੱਥੇ ਆਏ ਨੇ?
ਲੰਬਾ ਜਿਹਾ ਆਇਆ ਸੀ। ਕੁਛ ਨਹੀਂ, ਉਹਨੇ ਆਇਆ ਮੈਨੂੰ ਪੁੱਛਿਆ ਵੀ ਤੇਰੇ ਘਰ ਦਾ ਕਿੱਥੇ ਹੈ?
ਹਾਂ।
ਮੈਂ ਕਿਹਾ ਮੈਨੂੰ ਨਹੀਂ ਪਤਾ।
ਹੂੰ।
ਫਿਰ ਮੈਨੂੰ ਕਹਿੰਦਾ ਤੂੰ ਭੱਜਿਆ ਇੱਥੋਂ ਅੰਦਰ ਨੂੰ।
ਅੱਛਾ।
ਹਾਂ, ਫਿਰ ਉਹਨਾਂ ਨੇ ਆ ਪਟਿਆ, ਫਿਰ ਜੇਸੀਬੀ ਕੇ ਲੈ ਗਏ, ਫਿਰ ਉਹਨਾਂ ਨੇ ਆ ਪਟਿਆ।
ਇਹ ਇਹ ਹਾਂ, ਨਹੀਂ, ਜੇਸੀਬੀ ਵੀ ਨਾਲ ਲੈ ਕੇ ਆਏ ਸੀਗੇ?
ਹਾਂਜੀ, ਨਹੀਂ, ਜੇਸੀਬੀ ਹੋਰ ਕਿਸੇ ਦੀ ਸੀ ਇੱਥੇ।
ਹਾਂ, ਜੇਸੀਬੀ ਹੋਰ ਕਿਸੇ ਦੀ।
ਹਾਂ, ਕੀ ਪਤਾ ਹੁਣ ਕਿਉਂ ਕੀਤੀ ਗਈ ਹੈ, ਸਾਨੂੰ ਤੇ ਅੰਦਰ ਬੰਦ ਕਰ ਦਿੱਤਾ।
ਇਹਨੂੰ ਪੱਟਣ ਦੀ ਕੋਸ਼ਿਸ਼ ਕਿਉਂ ਕੀਤੀ ਗਈ? ਤੁਹਾਨੂੰ ਤੁਹਾਨੂੰ ਕੀ ਹੈ, ਤੁਹਾਨੂੰ ਡਰ ਹੈ ਇਸ ਸਮੇਂ
ਹਾਂ, ਡਰ ਹੈ ਬਹੁਤ ਜ਼ਿਆਦਾ ਸਾਨੂੰ, ਰਾਤ ਨੂੰ ਬੱਚਿਆਂ ਨੂੰ ਮਾਰ ਦੇਣ, ਸਾਨੂੰ ਚੱਕ ਲੈਣਾ ਆ ਕੇ, ਕੋਈ ਗੋਲੀ ਮਾਰ ਦਊਗਾ ਆ ਕੇ ਕੋਈ।
ਕਿਸ ਚੀਜ਼ ਦਾ? ਹਾਂਜੀ,
ਘੁੰਮ ਕੇ ਗਏ ਨਾਲ।
ਬੇਬੇ ਜੀ, ਕੀ ਲੱਗਦਾ, ਛੋਟੇ ਛੋਟੇ ਬੱਚੇ ਲੈ ਕੇ ਤੁਸੀਂ ਇੱਥੇ ਖੜੇ ਹੋ ਅੱਜ, ਜਿਹੜਾ ਕਿ ਕਿਹਾ ਜਾ ਰਿਹਾ ਕੁਝ ਬਦਮਾਸ਼ ਵੀ ਇੱਥੇ ਆਏ ਸੀਗੇ, ਕੀ ਸੀਗਾ?
ਸਾਡੀ ਕੋਈ ਸੁਣਾਈ ਨਹੀਂ ਹੋਣ ਡਈ ਇੱਥੇ।
ਸਰ, ਅਸੀਂ ਹੱਥ ਬੰਨ੍ਹ ਕੇ ਮਿੰਨਤ ਕਰਦੇ ਆ, ਨੌਜਵਾਨ ਧੀਆਂ ਅੰਦਰ ਹੈ, ਗੇਟ ਖੋਲ ਕੇ ਅੰਦਰ ਚੱਲ ਜਾਣਗੇ, ਇਹਨਾਂ ਦੀ
ਗੋਲੀ ਵੀ ਉਹਨਾਂ ਨੇ ਚਲਾਈ, ਅੰਦਰ ਵੀ ਸਾਨੂੰ ਕਰ ਦਿੱਤਾ। ਹਾਂਜੀ, ਸਾਡੇ ਬੰਦੇ
ਤੁਹਾਡੇ ਬੰਦੇ ਅੰਦਰ ਕਿੰਨੇ ਬੰਦੇ ਅੰਦਰ ਤੁਹਾਡੇ?
ਬਰਬਾਦੀ ਕਰ ਜਾਣਗੇ।
ਅੱਛਾ ਜੀ।
ਸਾਡੇ ਤਿੰਨ ਬੰਦੇ, ਅਹ ਦੋ ਬੰਦੇ ਅੰਦਰ।
ਸਾਡੀ ਕੋਈ ਸੁਣਾਈ ਨਹੀਂ।
ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਦਰਸ਼ਨ ਅਕੈਡਮੀ ਦੇ ਕੋਲ, ਤੁਹਾਡੇ ਤਿੰਨ।
ਹਾਂਜੀ ਹਾਂਜੀ ਹਾਂਜੀ, ਗੋਲੀਆਂ ਵੀ ਉਹਨਾਂ ਨੇ ਚਲਾਈਆਂ, ਅੰਦਰ ਵੀ ਸਾਨੂੰ ਕਰ ਦਿੱਤਾ।
ਜਿਹੜਾ ਘਰ ਦਾ ਮਾਲਕ ਸੀ ਉਹ ਅੰਦਰ ਹੈ ਜੀ, ਬਾਜਵਾ ਸਾਹਿਬ।
ਅੱਛਾ, ਘਰ ਦਾ ਮਾਲਕ ਅੰਦਰ ਆ।
ਹਾਂ।
ਹਾਂਜੀ ਹਾਂਜੀ ਹਾਂਜੀ,
ਲੇਕਿਨ ਮੈਨੂੰ ਇੱਕ ਗੱਲ ਦੱਸੀ ਜਾਵੇ ਕਿ ਦੂਜੀ ਧਿਰ ਹੈ ਕਿਹੜੀ ਹੈ? ਕਿਉਂ ਉਹਨਾਂ ਨਾਲ ਵਿਵਾਦ ਕਿਉਂ ਹੋ ਗਿਆ? ਗੋਲੀਆਂ ਕਿਉਂ ਚਲਾਈਆਂ ਗਈਆਂ? ਤੁਹਾਡੇ ਤੁਹਾਡੇ ਕੋਲ ਕਦੇ ਕਾਗਜ਼ ਹੈਗੇ ਨੇ?
ਜਗ੍ਹਾ ਸਾਡੀ ਹੈ, ਸਭ ਕੁਝ ਹੈਗਾ, ਰਜਿਸਟਰੀਆਂ ਪਈਆਂ, ਕਾਗਜ਼ ਪਏ ਹੈ।
ਫਿਰ ਦੂਜੀ ਪਾਰਟੀ ਏਦਾਂ ਕਿਉਂ ਕਹਿੰਦੀ ਕਿ ਜਗ੍ਹਾ ਉਹਨਾਂ ਦੀ ਵੀ ਆ?
ਉਹ ਕਿਹਨਾਂ ਦੀ?
ਕੋਈ ਦੂਜੀ ਪਾਰਟੀ ਵੀ ਚੈਲੰਜ ਕਰਦੀ ਜਗ੍ਹਾ ਹੈਗੀ ਆ?
ਹਾਂ ਹਾਂ ਕਬਜ਼ਾ ਕਰਦੇ ਪਏ, ਕਬਜ਼ਾ ਉਹਨਾਂ ਨੇ ਕੀਤਾ ਆ ਸਾਡੀ ਜਗ੍ਹਾ ਤੇ।
ਤੁਹਾਡੀ ਜਗ੍ਹਾ ਤੇ ਕਬਜ਼ਾ ਕੀਤਾ।
ਹਾਂਜੀ,
ਜਿਹੜੇ ਅੰਦਰ ਜਿਹਨਾਂ ਨੇ ਅਕੈਡਮੀ ਖੋਲੀ, ਉਹ ਕੌਣ ਨੇ?
ਉਹ ਹੀ ਨਾ।
ਉਹ ਜਿਹਨਾਂ ਨੇ ਕਬਜ਼ਾ ਕੀਤਾ ਆ?
ਹਾਂਜੀ ਹਾਂਜੀ।
ਤੁਸੀਂ ਕਿੰਨਾ ਵੱਲੋਂ ਹੈਗੇ ਹੋ? ਤੁਹਾਡੀ ਪਾਰਟੀ ਦਾ ਕੀ ਨਾਮ ਹੈ? ਤੁਹਾਡੀ ਆਪਣੀ ਜਗ੍ਹਾ ਵਾ ਇਹ?
ਹਾਂਜੀ, ਆਪਣੀ ਜਗ੍ਹਾ ਆ।
ਬਾਜਵੇ ਵੱਲੋਂ ਤੁਸੀਂ?
ਹਾਂਜੀ ਹਾਂਜੀ।
ਬਾਜਵੇ ਵੱਲੋਂ ਹੈਗੇ ਹੋ। ਤੇ ਬਾਜਵਾ ਸਾਹਿਬ ਕਿੱਥੇ ਨੇ ਇਸ ਸਮੇਂ?
ਹਾਂਜੀ ਹਾਂਜੀ। ਬਾਜਵਾ ਸਾਹਿਬ ਅੰਦਰ ਹੈ।
ਜੇਲ੍ਹ ਵਿੱਚ ਹੈ, ਕਿਉਂਕਿ ਪਰਚਾ ਦਰਜ ਹੋਇਆ ਨਾ ਉਹਦੇ ਆਰਮ ਐਕਟ ਦਾ ਪਰਚਾ ਹੋਇਆ ਵਾ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ
ਕੀ ਸੀਗਾ ਸਾਰਾ ਮਤਲਬ ਜਿਹੜਾ ਪਰਿਵਾਰ ਇਹ ਅੱਜ ਬੋਲਿਆ ਕਿ ਇੱਥੇ ਇਲਜ਼ਾਮ ਲਾ ਰਿਹਾ ਕਿ ਇੱਥੇ ਜਿਹੜੇ ਸ਼ਰਾਰਤੀ ਅਨਸਰ ਖੜੇ ਸੀਗੇ, ਸਾਨੂੰ ਧਮਕੀਆਂ ਮਾਰ ਕੇ ਗਏ ਨੇ?
ਇਹ ਦੇਖੋ ਜੀ, ਗੱਡੀ ਖੜੀ ਸੀ ਇੱਥੇ ਜੇਸੀਬੀ, ਉਹ ਸਾਈਡ ਤੇ ਨਿਕਲਣ ਲੱਗੀ, ਉਹਦੇ ਝਰੀਟ ਵੱਜ ਗਈ ਆ।
ਅੱਛਾ ਜੀ।
ਹੋਰ ਬਾਕੀ ਅਸੀਂ ਇਹਦੀਆਂ ਫੋਟੋਆਂ ਤਾਂ ਭੇਜ ਦਿੱਤੀਆਂ ਅਫਸਰਾਂ ਨੂੰ, ਬਾਕੀ ਕੈਮਰੇ ਲੱਗੇ ਹੋਏ ਨੇ, ਜੋ ਕੈਮਰੇ ਦੇ ਵਿੱਚ ਦੇਖਾਂਗੇ, ਜੋ ਕੈਮਰੇ ਦੇ ਵਿੱਚ ਹੋਇਆ ਫਿਰ ਉਸ ਹਿਸਾਬ ਨਾਲ ਵੀ ਅਸੀਂ ਜਿਹੜੀ ਕਾਰਵਾਈ ਆ ਉਹ ਅਮਲ ਵਿੱਚ ਲਿਆਵਾਂਗੇ।
ਸਰ, ਕਿੰਨਾ ਜੇਸੀਬੀ ਆ, ਕੁਝ ਪਤਾ ਲੱਗਿਆ ਸੀ ਜਿਹੜਾ ਦੀਵਾਰ ਦੇ ਵਿੱਚ ਇਹਦਾ ਟੱਚ ਹੋ ਕੇ ਗਈ ਸੀ?
ਇਹ ਆਮ ਜਿਹੜੇ ਅ, ਘਰੇਲੂ ਕੰਮਕਾਰ ਵਾਲੀਆਂ ਨੇ ਜਾਂ ਆਪਣੇ ਵਰਕ ਕਰਦੀਆਂ ਨੇ, ਉਹੀ ਜੇਸੀਬੀ ਸੀ।
ਅੱਛਾ, ਅ, ਉਹਨਾਂ ਨੂੰ ਕੋਈ ਤੁਸੀਂ ਗੱਲ ਨਹੀਂ ਕੀਤੀ? ਤੁਸੀਂ ਇੱਦਾਂ ਦੀਵਾਰ ਦੇ ਨਾਲ ਲਾਏ ਹੋ, ਕੀ ਗੱਲ ਸੀਗੀ, ਤੁਸੀਂ ਦੀਵਾਰ ਦੇ ਨਾਲ ਲਾ ਕੇ ਖੜੇ ਹੋ?
ਮੇਰੇ ਤੋਂ ਪਹਿਲਾਂ ਜੇਸੀਬੀ ਵਾਲੇ ਚਲੇ ਗਏ ਸੀਗੇ।
ਹੈਲੋ, ਆ ਗਏ ਭਾਜੀ। ਅੱਛਾ, ਤੇ ਪਰਿਵਾਰ ਨੂੰ ਹੁਣ ਕਿੱਦਾਂ ਦਾ ਇਨਸਾਫ ਦਿੱਤਾ ਜਾਊ? ਕਿਉਂਕਿ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਸਰ।